ਸਾਬਕਾ ਸਰਪੰਚ ਨੇ ਪੁਰਾਣੀ ਰੰਜਿਸ਼ ਦੇ ਤਹਿਤ ਚਲਾਈਆਂ ਅੰਨੇਵਾ ਗੋਲੀਆਂ ਇੱਕ ਦੇ ਮੱਥੇ ਤੇ ਲੱਗੀ ਗੋਲੀ ਜਿਆਦਾ ਦੱਸਿਆ ਕਿ ਪੁਲਿਸ थाना ਫਤਿਹਗੜ ਚੂੜੀਆਂ ਦੀਨ ਪਿੰੰਡੇ ਰੂਪੋਵਾਲੀ ਵਿੱਚ ਬੀਤੀ ਰਾਤ ਸਾਬਕਾ ਸਰਪੰਚ ਵੱਲੋਂ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਆਪਣੇ ਗਵਾਂਢ ਵਿੱਚ ਰਹਿੰਦੇ ਇੱਕ ਘਰ ਦੇ ਉੱਪਰ ਅੰਨੇਵਾ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਇੱਕ ਵਿਅਕਤੀ ਦੇ ਮੱਥੇ ਦੇ ਵਿੱਚ ਗੋਲੀ ਵੱਜਣ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ ਉਧਰ ਮੌਕੇ ਤੇ ਫਤਿਹਗੜ ਚੂੜੀਆਂ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਆਰੰਭ ਕਰ ਦਿੱਤੀ ਗਈ ਹੈ ਇਸ ਘਟਨਾ ਸੰਬੰਧੀ ਜਾਣਕਾਰੀ ਦੇ ਦਿੰਦੇ ਡਾਕਟਰ ਹਰਜੀਤ ਸਿੰਘ ਵਾਸੀ ਪਿੰਡ ਰੂਪੋਵਾਲੀ ਨੇ ਦੱਸਿਆ ਕਿ ਬੀਤੀ ਰਾਤ ਕਰੀਬ 9 ਵਜੇ ਉਹਨਾਂ ਦੇ ਗਵਾਂਢ ਵਿੱਚ ਰਹਿੰਦੇ ਸਾਬਕਾ ਸਰਪੰਚ ਵੱਲੋਂ ਹਥਿਆਰ ਨਾਲ ਲੈਸ ਆਪਣੀਆਂ ਸਾਥੀਆਂ ਸਮੇਤ ਉਹਨਾਂ ਦੇ ਭਰਾ ਦੇ ਉੱਪਰ ਹਮਲਾ ਕਰਕੇ ਅਨੇ ਵਾ ਗੋਲੀਆਂ ਚਲਾ ਦਿੱਤੀਆਂ ਜਿਸ ਵਿੱਚ ਉਹਨਾਂ ਦੇ ਭਰਾ ਕਰਨੈਲ ਦੇ ਮੱਥੇ ਵਿੱਚ ਗੋਲੀ ਲੱਗਣ ਕਾਰਨ ਉਹ ਕਾਫੀ ਗੰਭੀਰ ਹੂਪ ਦੇ ਵਿੱਚ ਜ਼ਖਮੀ ਹੈ ਉੱਥੇ ਹੀ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਸਥਾਨਾ ਪਤੇਗੜ ਚੂੜੀਆਂ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਬੀਤੀ ਰਾਤ ਪਿੰਡ ਰੁੱਪੋਵਾਲੀ ਵਿੱਚ ਗੋਲੀ ਚੱਲਣ ਦੀ ਇਤਲਾਪ ਪ੍ਰਾਪਤ ਹੋਈ ਤੇ ਪਤਾ ਚੱਲਿਆ ਕਿ ਵਿਅਕਤੀ ਤੇ ਗੋਲੀ ਲੱਗੀ ਹੈ ਤੇ ਜਿਸ ਨੂੰ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਹੈ ਮੌਕੇ ਤੇ ਪਹੁੰਚੇ ਪੁਲਿਸ ਪਾਰਟੀ ਨੇ ਹੋਰ ਕੀ ਕੀ ਕੀਤਾ ਤੁਸੀਂ ਵੀ ਸੁਣੋ ਇਹ ਪਲਵਿੰਦਰ ਸਿੰਘ son of ਗਰਦਿਆਲ ਸਿੰਘ ਸਾਫ ਦਾ ਸਰਪੰਚ ਹੈ ਉਹਨੇ ਚਲਾਈ ਹੈ ਸਾਡਾ ਬ੍ਰਦਰ ਕਰਨੈਲ ਸਿੰਘ ਹੈ ਉਹਦੇ ਤੇ ਜਲਾਈ ਹੈ ਜੀ ਤੇ ਇਹ ਘਰ ਬੈਠੇ ਸੀ ਆਪਣੇ ਚਿੰਚਿਤ ਉਹ ਗਾਲਾਂ ਕੱਢਦੇ ਆਏ ਆ ਉਹਨਾਂ ਹਮਲਾ ਕਰ ਦਿੱਤਾ ਵਾ ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਹੱਡ 'ਚ ਗੋਲੀ ਵੱਜ ਗਈ ਹੈ ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਪੇ ਨੇ ਤੇ ਆਪਾਂ ਆਪਣੇ ਘਰੋਂ ਲੋਂ ਭੱਜ ਕੇ ਇਹਦੇ ਆ ਲਾਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲਤਪਟ ਹੋਏ ਸੀ ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਟਕਰ ਚੂੜੀਆਂ ਸੀਐਸੀ ਲੈ ਕੇ ਗਏ ਆ ਉਥੋਂ ਉਹਨਾਂ ਦੀ ਹਾਲ ਨੂੰ ਗੰਭੀਰਤਾ ਮੀਰੋਂ ਦੀ ਵੇਖ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰੈਫਰ ਕੀਤਾ ਅਸੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਇਹ ਰਾਤ 11:00 ਵਜੇ ਦੀ ਘੜੀ ਇਹ 9 ਵਜੇ ਦੀ ਘਟਨਾ ਕੋਈ 9:30 ਦੀ ਲਗਭਗ 9:30 ਦੀ ਕਿੰਨੀ ਕੁ ਗੋੜੀ ਚੱਲੀ ਆ ਜਾਂ ਕੋਈ ਹੋਰ ਨੁਕਸਾਨ ਹੋਇਆ? ਜੀ ਹਾਂ ਜੀ ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਤੇ ਤਿੰਨ ਫਾਇਰ ਜਿਹੜੇ ਉਹ ਖੋਲ ਮਿਲੇ ਨੇ ਤੇ ਤਿੰਨ ਜਿਹੜੇ ਨੇ ਉਹ ਬਿਲਕੁਲ ਸ਼ਾਬਦ ਮਲੇ ਨੇ ਜਿਹੜੀ ਉੱਥੇ ਡਿੱਗੇ ਹੋਏ ਸਨ ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਸ ਉਹ ਲੈ ਗਈ ਹੈ ਜੀ। ਇਹ ਕੋਈ ਕਿੰਨੇ ਤੋਂ ਆਦਮੀਆਂ ਸਨ? ਮਿਕਨੂ ਕਾਫੀ ਆਦਮੀਆਂ ਸੀ 8-10 ਜਾਣੀ ਸੀ ਉਹਨਾਂ ਸਾਰਿਆਂ ਦੇ ਕੋਲ ਹੀ ਵੈਪਨ ਸਨ ਤੇ ਹੋਰ ਦਾਤਰ ਵੀ ਸਨ ਉਹਨਾਂ ਦੇ ਕੋਲ। ਇਹ ਚੰਗੇ ਅਸੀਂ ਪੁਲਿਸ ਤੋਂ ਇਨਸਾਫ ਚਾਹੁੰਦੇ ਆ ਬਿਲਕੁਲ ਇਨਸਾਫ ਹੋਣਾ ਚਾਹੀਦਾ ਜੇ ਸਾਡੇ ਭਰਾਣਾ ਤਕਾ ਹੋਇਆ ਕਿ ਕਰਨ ਕੀ ਇਸਰ ਲੱਗਾ ਤੁਹਾਨੂੰ ਗੋਲੀ ਚਲਾਉਂਦਾ ਸੀ ਸਾਨੂੰ ਉਹਨਾਂ ਕੋਈ ਸਾਡੇ ਤੇ ਪਤਾ ਹੀ ਨਹੀਂ ਲੱਗਾ ਕਿ ਕੀ ਗੱਲ ਹੋਈ ਕਿ ਨਹੀਂ ਕਿ ਉਹ ਪ੍ਰਾਣੀ ਕੋਈ ਰੰਜਿਸ਼ ਹੋਵੇ ਜਾਂ ਕੋਈ ਗੱਲਬਾਤ ਪ੍ਰਾਣੀ ਕੋਈ ਉਹਨਾਂ ਨਾਲ ਸਾਡੀ ਜੀ ਰੰਜਿਸ਼ ਨਹੀਂ ਹੈਗੀ ਤੇ ਪਹਿਲਾਂ ਅਜ ਤੋਂ ਕੋਈ 2 ਸਾਲ ਪਹਿਲਾਂ ਅਨਕਵਾਰੀ ਹੋਈ ਗ੍ਰੈਂਡਾਂ ਜੀ ਉਹਦੇ ਵਿੱਚ ਸਾਡੇ ਭਤੀਜੇ ਨੇ ਇੱਕ ਸੈਨ ਕੀਤੇ ਉਹਦੀ ਰੰਜਿਸ਼ ਹੀ ਰੱਖਦੇ ਨੇ ਸਾਨੂੰ ਇਹੋ ਲੱਗਦਾ ਜੀ ਜਿਸ ਵਿਅਕਤੀ ਨੂੰ ਗੋਲੀ ਲੱਗੀ ਆ ਉਹਦੇ ਕੀ ਹਾਲ ਤੁਸੀਂ ਦੱਸਿਓਂ ਉਹਦੇ ਹਾਲ ਤਾਂ ਜਿਹੜਾ ਗੰਭੀਰ ਆ ਜੀ ਤੇ ਉਹਦਾ ਜਿਹੜਾ ਹੈਡ ਅਨੁਸਾਰ ਇੱਕਾਂ ਨੂੰ ਸੋਜ ਪਈ ਹੈ ਤੇ ਜਦੋਂ ਉਹ ਬੋਲਦੇ ਨੇ ਕਿ ਇੰਨੇ ਜੀ ਇਸੇ ਨੂੰ ਬਹੁਤ ਦਰਦ ਹੁੰਦੀ ਹੈ ਜੇ ਬੋਲਦੇ ਆ ਬਹਿ ਨਹੀਂ ਸਕਦੇ ਬੋਲ ਨਹੀਂ ਸਕਦੇ ਜੀ ਰਕਤਾਂ ਨੂੰ ਅਰੈਸਟ ਦੱਸਿਏ ਪ੍ਰਾਪਰ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੇ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਬਹੁਤ ਹੌਸਲੇ ਵਧਿਆ ਨੇ ਕਿ ਘਰ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ ਤੁਸੀਂ ਵੀਡੀਓ ਵੀ ਬਣਾ ਕੇ ਵੇਖੇ ਅੰਦਰ ਡਿੱਗਿਆ ਸਾਡਾ ਬ੍ਰਦਰ ਅੰਦਰ ਗੋਲੀ ਵਜੀ ਉਹਨੂੰ ਜੀ ਆਪਣੇ ਕੱਲ ਸਾਨੂੰ ਸ਼ਾਮ ਕੋਈ 7:30 ਵਜੇ ਫੋਨ ਤੇ ਐਸਐਸਓ ਸਾਹਿਬ ਨੂੰ ਦੱਸਿਆ ਵੀ ਆਪਣੇ ਗੋਲੀ ਚੱਲੀ ਆ ਉਹ ਮਜ਼ਰੂਰ ਜਿਹੜੇ ਨੇ ਆਪਣੇ ਸਿਵਲ ਹਸਪਤਾਲ ਦਾ ਗਏ ਤੇ ਮੈਂ ਫਿਰ ਸਿਵਲ ਹਸਪਤਾਲ ਉੱਝ ਆਪਣੀ ਪਾਰਟੀ ਲੈ ਕੇ ਉੱਥੇ ਕਰਨਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਾਲ ਦੇ ਵਿੱਚ ਦਾਖਲ ਸੀ ਜਿਹਨਾਂ ਨੂੰ ਡਾਕਟਰ ਨੇ ਆਪਣੇ ਗੁਰਨਾਨਕ ਦੇਵ ਹਸਪਤਾਲ ਜਾ ਰਿਹਾ ਫਰਕਾ ਦਿੱਤਾ ਸੀ ਸਰ ਗੋਲੀ ਕਿਹਦੇ ਵੱਲ ਚੱਲੀ ਆ ਤੇ ਕਿਹਨੇ ਚ ਨਹੀਂ ਗੋਲੀ ਜਿਹੜੀ ਹੈ ਜੀ ਆਪਣੇ ਐਕਸਪੈਂਸ ਆ ਬਲਵਿੰਦਰ ਸਿੰਘ ਉਹਨਾਂ ਦੇ ਨਾਲ ਸਿਕੰਦਰ ਸਿੰਘ ਆ ਆਪਣੇ ਪ੍ਰਦੀਪ ਨੇ ਤੇਜਪਾਲਾ ਹਾਂਜੀ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਤੇ ਕਰਨਾਲ ਸਿੰਘ ਦੇ ਚਲਾਈ ਗਈ ਸਰ ਕਿੰਨੇ ਰਾਊਂਡ ਜਿਹੜੇ ਫਾਇਰ ਹੋਏ ਨੇ ਜੀ ਕੁੱਲ 6 ਰਾਊਂਡ ਫਾਇਰ ਹੋਏ ਆ ਜਿਨ੍ਹਾਂ ਵਿੱਚੋਂ 3 ਖੋਲ ਤੇ ਆਪਣੇ 3 ਜਿੰਦਾਕਾਰ ਦੋਸਤ ਹੈ ਪੇ ਸਰ ਕੀ ਕਾਰਵਾਈ ਕੀਤੀ ਗਈ ਹੁੰਦਕ ਜੀ ਕਾਰਵਾਈ ਜਿਹੜੀਆਂ ਬੰਦਿਆਂ ਦਰਾਵਾ ਤਰ ਪਰਚਾ ਦਰਜ ਕਰ ਦਿੱਤਾ ਹੈ ਜੀ ਬੰਦਿਆਂ 6 ਬੰਦਿਆਂ ਦਾ ਬਾਈ ਨੇ ਪਰਚਾ ਹੈ ਕੋਈ ਰਸਤੇ ਇੱਥੇ ਆ ਕੇ ਕੀ ਦੇਖਿਆ ਕਿ ਕੀ ਹੋਇਆ ਅਈ ਆ ਕੇ ਉਹ ਮੌਕੇ ਦੇ ਉੱਤੇ ਜਿਹੜੇ ਰੌਂਦ ਜਿਹੜੇ ਉਹ ਕੀਤੇ ਰਿਕਵਰਡ ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ ਘਰ ਦਾ ਗੇਟ ਨੂੰ ਆਪਣੇ ਦੰਤ ਵਗੈਰਾ ਵੱਜੇ ਆ ਰਸੋਈ ਦਾ ਇੱਕ ਆਪਣੇ ਸ਼ੀਸ਼ਾ ਟੁੱਟਾ ਹੋਇਆ ਹੈ ਜੀ ਕੋਈ ਗ੍ਰਿਫਤਾਰੀ ਭਾਈ ਗ੍ਰਿਫਤਾਰੀ ਹੈ ਜੇ ਕਹਿ ਦਿਓ ਜਲਦੀ ਗ੍ਰਿਫਤਾਰ ਕੀਤਾ ਜਾਣ ਜੀ